ਵਕਫ਼ ਬੋਰਡ ਦੀ ਵਿੱਚ ਜਿਹੜੀਆਂ ਚਾਲੀ ਨਵੀਆਂ ਸੋਧਾਂ ਕਰਨ ਵਾਲੇ ਬਿੱਲ ਤੋਂ ਕਿਉਂ ਡਰੇ ਹੋਏ ਨੇ ਭਾਰਤ ਵਿੱਚ ਰਹਿਣ ਵਾਲੇ ਮੁਸਲਮਾਨ? ਸਰਕਾਰ ਦਾ ਤਾਂ ਕਹਿਣਾ ਹੈ ਕਿ ਵਕਫ਼ ਬੋਰਡ ਵਿੱਚ ਭ੍ਰਿਸ਼ਟਾਚਾਰ ਅਤੇ ਭੈੜੇ ਪ੍ਰਬੰਧ ਨਾਲ ਉਹ ਲੜਨਾ ਚਾਹੁੰਦੀ ਹੈ ਤੇ ਉਸ ਦੀ ਇਹ ਯੋਜਨਾ ਪ੍ਰਬੰਧ ਨੂੰ ਦਰੁਸਤ ਕਰਨ ਵਾਲੀ ਹੈ, ਪਰ ਬਹੁਤ ਸਾਰੇ ਮੁਸਲਮਾਨ ਡਰੇ ਪਏ ਹਨ। ਪਰ ਆਲੋਚਕਾਂ ਦਾ ਕਹਿਣਾ ਹੈ ਕਿ ਇਸ ਕਦਮ ਨਾਲ ਸਦੀਆਂ ਤੋਂ ਮੁਸਲਮਾਨਾਂ ਦੁਆਰਾ ਦਾਨ ਕੀਤੀਆਂ ਹੋਈਆਂ ਜਾਇਦਾਦਾਂ ਨੂੰ ਹੁਣ ਵਿਵਾਦਾਂ ਵਿੱਚ ਲੈ ਕੇ ਆਉਣ ਤੇ ਫਿਰ ਉਹਨਾਂ ਨੂੰ ਢਾਉਣ ਦਾ ਖਤਰਾ ਵੱਧ ਗਿਆ ਹੈ। ਭਾਰਤ ਵਿੱਚ ਵਕਫ ਦੀਆਂ ਜਾਇਦਾਦਾਂ ਲਗਭਗ ਇੱਕ ਮਿਲੀਅਨ ਏਕੜ ਵਿੱਚ ਫੈਲੀਆਂ ਹੋਈਆਂ ਹਨ, ਜੋ ਕਿ ਮਾਰੀਸ਼ਸ ਦੇਸ਼ ਦੇ ਆਕਾਰ ਤੋਂ ਵੀ ਲਗਭਗ ਦੁੱਗਣਾ ਇਲਾਕਾ ਬਣ ਜਾਂਦਾ ਹੈ। ਨਵੇਂ ਬਿੱਲ ਦੇ ਤਹਿਤ ਟ੍ਰਿਬਿਊਨਲ ਦੇ ਫੈਸਲੇ ਨੂੰ ਹੁਣ ਹਾਈ ਕੋਰਟਾਂ ਵਿੱਚ ਵੀ ਚੁਣੌਤੀ ਦਿੱਤੀ ਜਾ ਸਕਦੀ ਹੈ। ਅੰਕੜੇ ਦਰਸਾਉਂਦੇ ਹਨ ਕਿ ਟ੍ਰਿਬਿਊਨਲ ਵਿੱਚ ਹੁਣ ਵੀ ਚਾਲੀ ਹਜ਼ਾਰ ਨੌ ਸੌ ਇਕਵੰਜਾ ਕੇਸ ਪੈਂਡਿੰਗ ਪਏ ਹੋਏ ਹਨ, ਜਿਨ੍ਹਾਂ ਵਿੱਚੋਂ ਨੜਿਨਵੇਂ ਸੌ ਬਤਾਲੀ ਕੇਸ ਮੁਸਲਿਮ ਭਾਈਚਾਰੇ ਵੱਲੋਂ ਵਕਫ ਦੇ ਪ੍ਰਬੰਧ ਕਰਨ ਵਾਲੀਆਂ ਸੰਸਥਾਵਾਂ ਦੇ ਖਿਲਾਫ ਵੀ ਦਾਇਰ ਕੀਤੇ ਹੋਏ ਹਨ। Punjab ਚੌਵੀ ਬਟਾ ਸੱਤ ਟੀਵੀ ਦੇ ਤੀਸਰੀ ਅੱਖ ਪ੍ਰੋਗਰਾਮ ਵਿੱਚ ਤੁਹਾਡਾ ਸਭ ਦਾ ਕਰਦੇ ਹਾਂ ਜੀ ਸਵਾਗਤ। ਤੇ ਅੱਜ ਦੇ ਇਸ ਪ੍ਰੋਗਰਾਮ ਵਿੱਚ ਅਸੀਂ ਭਾਰਤ ਦੀ ਕੇਂਦਰ ਸਰਕਾਰ ਵੱਲੋਂ ਵਕਫ ਸੁਧਾਰ ਬਿੱਲ ਜਿਹੜਾ ਲਿਆਂਦਾ ਜਾ ਰਿਹਾ ਉਹਦੇ ਬਾਰੇ ਕਰ ਰਹੇ ਹਾਂ ਚਰਚਾ। ਵਕਫ ਬੋਰਡ ਦੀ ਵਿੱਚ ਜਿਹੜੀਆਂ ਚਾਲੀ ਨਵੀਆਂ ਸੋਧਾਂ ਕਰਨ ਵਾਲੇ ਬਿੱਲ ਤੋਂ ਕਿਉਂ ਡਰੇ ਹੋਏ ਨੇ ਭਾਰਤ ਵਿੱਚ ਰਹਿਣ ਵਾਲੇ ਮੁਸਲਮਾਨ? ਮੋਦੀ ਦੀ ਇਸ ਯੋਜਨਾ ਬਾਰੇ ਭਾਰਤੀ ਮੁਸਲਮਾਨ ਕਿਉਂ ਚਿੰਤਾ ਕਰ ਰਹੇ ਹਨ? ਸਰਕਾਰ ਦਾ ਤਾਂ ਕਹਿਣਾ ਹੈ ਕਿ ਵਕਫ ਬੋਰਡ ਵਿੱਚ ਭ੍ਰਿਸ਼ਟਾਚਾਰ ਅਤੇ ਭੈੜੇ ਪ੍ਰਬੰਧ ਨਾਲ ਉਹ ਲੜਨਾ ਚਾਹੁੰਦੀ ਹੈ ਤੇ ਉਸ ਦੀ ਇਹ ਯੋਜਨਾ ਪ੍ਰਬੰਧ ਨੂੰ ਦਰੁਸਤ ਕਰਨ ਵਾਲੀ ਹੈ, ਪਰ ਬਹੁਤ ਸਾਰੇ ਮੁਸਲਮਾਨ ਡਰੇ ਪਏ ਹਨ ਤੇ ਉਹ ਕਹਿੰਦੇ ਹਨ ਕਿ ਮਾਰੀਸ਼ਸ ਜਿਹੜਾ ਦੇਸ਼ ਹੈ ਉਹਦੇ ਆਕਾਰ ਤੋਂ ਵੀ ਦੁੱਗਣੀ ਜ਼ਮੀਨੀ ਜਾਇਦਾਦ ਨੂੰ ਨਿਸ਼ਾਨਾ ਬਣਾਉਣ ਵਾਲੀ ਇਹ ਭਾਰਤੀ ਜਨਤਾ ਪਾਰਟੀ ਦੀ ਇੱਕ ਹੋਰ ਭਿਆਨਕ ਯੋਜਨਾ ਹੈ। ਇਹਦੇ ਤੇ ਆਪਾਂ ਅੱਜ ਗੱਲਬਾਤ ਕਰਨੀ ਹੈ। ਭਾਰਤ ਦੀ ਸੱਤਾਧਾਰੀ ਹਿੰਦੂ ਰਾਸ਼ਟਰਵਾਦੀ ਸਰਕਾਰ ਦੁਆਰਾ ਦੇਸ਼ ਵਿੱਚ ਮੁਸਲਿਮ ਦਾਨੀਆਂ ਨੂੰ ਨਿਯੰਤਰਣ ਕਰਨ ਵਾਲੇ ਕਾਨੂੰਨਾਂ ਨੂੰ ਬਦਲਣ ਦੇ ਪ੍ਰਸਤਾਵ ਨੇ ਘੱਟ ਗਿਣਤੀ ਭਾਈਚਾਰੇ ਵਿੱਚ ਇੱਕ ਡਰ ਭਰਿਆ ਪ੍ਰਤੀਕਰਮ ਪੈਦਾ ਕਰ ਦਿੱਤਾ ਹੈ। ਪ੍ਰਧਾਨ ਮੰਤਰੀ ਨਰਿੰਦਰ ਮੋਦੀ ਦੀ ਸਰਕਾਰ ਦਾ ਕਹਿਣਾ ਹੈ ਕਿ ਉਹਨਾਂ ਦਾ ਉਦੇਸ਼ ਸਿਰਫ ਵਕਫ ਬੋਰਡ ਦੀਆਂ ਸੰਸਥਾਵਾਂ ਦੇ ਕੰਮਕਾਜ ਵਿੱਚ ਜਿਹੜਾ ਭ੍ਰਿਸ਼ਟਾਚਾਰ ਫੈਲਿਆ ਹੋਇਆ ਹੈ ਉਸ ਨੂੰ ਜੜ੍ਹ ਤੋਂ ਪੁੱਟਣਾ ਹੈ, ਜੋ ਕਿ ਇਹਨਾਂ ਸੰਪਤੀਆਂ ਦੀ ਨਿਗਰਾਨੀ ਕਰਦੇ ਨੇ ਤੇ ਉਹਨਾਂ ਦੀ ਐਫੀਸ਼ੀਐਂਸੀ ਨੂੰ ਵਧਾਉਣ ਲਈ ਇਹਨਾਂ ਕਾਨੂੰਨਾਂ ਵਿੱਚ ਤਬਦੀਲੀ ਕੀਤੀ ਜਾਣੀ ਬਹੁਤ ਜ਼ਰੂਰੀ ਹੈ। ਸੱਤਾਧਾਰੀ ਭਾਰਤੀ ਜਨਤਾ ਪਾਰਟੀ ਦਾ ਇਹ ਤਰਕ ਹੈ ਕਿ ਪ੍ਰਸਤਾਵਿਤ ਬਦਲਾਅ ਸੁਧਾਰਾਂ ਲਈ ਜ਼ਰੂਰੀ ਹਨ, ਪਰ ਆਲੋਚਕਾਂ ਦਾ ਕਹਿਣਾ ਹੈ ਕਿ ਇਸ ਕਦਮ ਨਾਲ ਸਦੀਆਂ ਤੋਂ ਮੁਸਲਮਾਨਾਂ ਦੁਆਰਾ ਦਾਨ ਕੀਤੀਆਂ ਹੋਈਆਂ ਜਾਇਦਾਦਾਂ ਨੂੰ ਹੁਣ ਵਿਵਾਦਾਂ ਵਿੱਚ ਲੈ ਕੇ ਆਉਣ ਤੇ ਫਿਰ ਉਹਨਾਂ ਨੂੰ ਢਾਉਣ ਦਾ ਖਤਰਾ ਵੱਧ ਗਿਆ ਹੈ।
ਸਰਕਾਰ ਦੇ ਵਿਚਾਰ ਅਧੀਨ ਜਾਇਦਾਦਾਂ ਵਿੱਚ ਧਾਰਮਿਕ ਸੰਸਥਾਵਾਂ, ਮਸਜਿਦਾਂ, ਦੁਕਾਨਾਂ, ਕਬਰਸਤਾਨ ਅਤੇ ਹਜ਼ਾਰਾਂ ਹੋਰ ਏਕੜ ਜ਼ਮੀਨ ਵੀ ਸ਼ਾਮਲ ਹੈ। ਦੁਨੀਆ ਭਰ ਦੇ ਮੁਸਲਿਮ ਸਮਾਜਾਂ ਵਿੱਚ ਆਮ ਪ੍ਰਥਾ ਚੌਦ੍ਹਵੀਂ ਚੌਦਾਂ ਸਦੀਆਂ ਪੁਰਾਣੀ ਹੈ ਅਤੇ ਬਾਰ੍ਹਵੀਂ ਸਦੀ ਤੋਂ ਭਾਰਤ ਵਿੱਚ ਮੁਸਲਮਾਨਾਂ ਦੇ ਸਮਾਜਿਕ, ਆਰਥਿਕ ਅਤੇ ਧਾਰਮਿਕ ਜੀਵਨ ਦਾ ਵੀ ਇਹ ਇੱਕ ਅਟੁੱਟ ਹਿੱਸਾ ਰਹੀ ਹੈ ਪਰੰਪਰਾ। ਹਾਲਾਂਕਿ ਵਕਫ ਸੰਪਤੀਆਂ ਦੇ ਲਾਭਪਾਤਰੀ ਵੱਖੋ ਵੱਖ ਹੋ ਸਕਦੇ ਹਨ। ਵਕਫ ਦੀ ਸਥਾਪਨਾ ਰਸਮੀ ਡੀਡ ਜਾਂ ਜ਼ਬਾਨੀ ਤੌਰ ਤੇ ਜਾਂ ਧਾਰਮਿਕ ਜਾਂ ਚੈਰੀਟੇਬਲ ਉਦੇਸ਼ਾਂ ਲਈ ਜਾਇਦਾਦ ਦੀ ਲੰਮੇ ਸਮੇਂ ਤੋਂ ਵਰਤੋਂ ਇਸ ਕੰਮ ਲਈ ਕੀਤੀ ਜਾਂਦੀ ਰਹੀ ਹੈ। ਇੱਕ ਵਾਰ ਜਦੋਂ ਕਿਸੇ ਜਾਇਦਾਦ ਨੂੰ ਵਕਫ ਦੀ ਜਾਇਦਾਦ ਵਜੋਂ ਘੋਸ਼ਿਤ ਕਰ ਦਿੱਤਾ ਜਾਂਦਾ ਹੈ ਤਾਂ ਇਸ ਨੂੰ ਰੱਬ ਜਾਂ ਅੱਲਾ ਨੂੰ ਇੱਕ ਕਿਸਮ ਦਾ ਤਬਦੀਲ ਕਰ ਦਿੱਤਾ ਜਾਂਦਾ ਹੈ ਤੇ ਇਸ ਨੂੰ ਵੇਚਿਆ ਜਾਂ ਹੋਰ ਉਦੇਸ਼ਾਂ ਲਈ ਵਰਤਿਆ ਨਹੀਂ ਜਾ ਸਕਦਾ। ਇਹ ਮੇਰੇ ਖਿਆਲ ਕਾਨੂੰਨ ਜਿਹੜਾ ਪਹਿਲਾਂ ਬਣਿਆ ਉਹ ਸਾਰੇ ਹੀ ਧਾਰਮਿਕ ਅਦਾਰਿਆਂ ਤੇ ਆ। ਕੋਈ ਵਿਅਕਤੀ ਅਗਰ ਗੁਰਦੁਆਰੇ ਨੂੰ ਜਾਂ ਮੰਦਰ ਨੂੰ ਵੀ ਜ਼ਮੀਨ ਜਾਇਦਾਦ ਲਵਾ ਦਿੰਦਾ ਤੇ ਫਿਰ ਉਹਦਾ ਪਰਿਵਾਰ ਉਹਦੇ ਕੋਲੋਂ ਵਾਪਸ ਉਹ ਨਹੀਂ ਲੈ ਸਕਦਾ। ਇੱਕ ਅਦਾ ਅਕਾਦਮਿਕ ਅਤੇ ਕਾਨੂੰਨੀ ਵਿਦਵਾਨ ਨੇ ਫੈਜ਼ਾਨ ਮੁਸਤਫਾ, ਜੋ ਦੱਖਣੀ ਭਾਰਤੀ ਰਾਜ ਤੇਲੰਗਾਨਾ ਵਿੱਚ ਰਹਿੰਦੇ ਨੇ, ਉਹਨਾਂ ਨੇ ਦੱਸਿਆ ਹੈ ਕਿ ਵਕਫ ਇਸਲਾਮੀ ਸੱਭਿਅਤਾਵਾਂ ਦੀ ਇੱਕ ਜ਼ਰੂਰੀ ਵਿਸ਼ੇਸ਼ਤਾ ਹੈ। ਵਕਫ ਤਿੰਨ ਤਰ੍ਹਾਂ ਦਾ ਹੁੰਦਾ ਹੈ: ਜਨਤਕ ਵਕਫ, ਜਿਸ ਵਿੱਚ ਸਕੂਲ ਤੇ ਹਸਪਤਾਲ ਸ਼ਾਮਲ ਹੁੰਦੇ ਹਨ; ਪਰਿਵਾਰਕ ਵਕਫ, ਜੋ ਆਮਦਨ ਨੂੰ ਪਰਿਵਾਰਾਂ ਤੇ ਦਾਨੀਆਂ ਦੇ ਵੰਜਸ਼ਾਂ ਨਾਲ ਸਾਂਝਾ ਕਰਨ ਦੀ ਇਜਾਜ਼ਤ ਦਿੰਦਾ ਹੈ; ਤੇ ਅੰਤ ਵਿੱਚ ਤੀਜੀ ਸ਼੍ਰੇਣੀ ਦਾ ਵਕਫ ਉਹ ਹੁੰਦਾ ਹੈ ਜਿਸ ਵਿੱਚ ਦਾਨ ਦੀ ਨਿੱਜੀ ਅਤੇ ਜਨਤਕ ਵਰਤੋਂ ਦਾ ਮਿਸ਼ਰਣ ਸ਼ਾਮਲ ਹੈ। ਨਿੱਜੀ ਵਕਫ ਉਦਾਹਰਨ ਲਈ ਕਮਾਈ ਨੂੰ ਇੱਕ ਖਾਸ ਸਮੂਹ, ਜਿਵੇਂ ਕਿ ਵਿਦਿਆਰਥੀਆਂ ਲਈ ਵਜ਼ੀਫੇ ਦੇਣ ਲਈ ਵਰਤਣਾ ਹੁੰਦਾ ਹੈ ਜਾਂ ਕਿਸੇ ਇਸ ਤਰ੍ਹਾਂ ਦੇ ਸਾਂਝੇ ਕਾਜ ਲਈ ਵਰਤਣ ਦੀ ਇਜਾਜ਼ਤ ਦਿੰਦਾ ਹੈ। ਭਾਰਤ ਵਿੱਚ ਵਕਫ ਦੀਆਂ ਜਾਇਦਾਦਾਂ ਲਗਭਗ ਇੱਕ ਮਿਲੀਅਨ ਏਕੜ ਵਿੱਚ ਫੈਲੀਆਂ ਹੋਈਆਂ ਹਨ, ਜੋ ਕਿ ਮਾਰੀਸ਼ਸ ਦੇਸ਼ ਦੇ ਆਕਾਰ ਤੋਂ ਵੀ ਲਗਭਗ ਦੁੱਗਣਾ ਇਲਾਕਾ ਬਣ ਜਾਂਦਾ ਹੈ। ਉਹਨਾਂ ਦੀ ਦੇਖਭਾਲ ਦੇਸ਼ ਦੇ ਰਾਜਾਂ ਤੇ ਸੰਘੀ ਤੌਰ ਤੇ ਕੇਂਦਰ ਸ਼ਾਸਿਤ ਪ੍ਰਦੇਸ਼ਾਂ ਵਿੱਚ ਸਰਕਾਰ ਦੁਆਰਾ ਸਥਾਪਿਤ ਬੱਤੀ ਜਿਹੜੇ ਵਕਫ ਬੋਰਡ ਬਣਾਏ ਹੋਏ ਨੇ ਉਹਨਾਂ ਦੁਆਰਾ ਕੀਤੀ ਜਾਂਦੀ ਹੈ। ਹਰ ਰਾਜ ਦੋ ਦੇ ਬੋਰਡਾਂ ਵਿੱਚ ਸਰਕਾਰ ਵੱਲੋਂ ਨਾਮਜ਼ਦ ਮੌਜੂਦਾ ਮੁਸਲਮ ਵਿਧਾਇਕ ਜਾਂ ਫਿਰ ਜਿੱਥੇ ਕੋਈ ਵਿਧਾਇਕ ਉਪਲਬਧ ਨਾ ਹੋਵੇ ਉੱਥੇ ਸਾਬਕਾ ਸੰਸਦ ਦਾ ਮੈਂਬਰ, ਪਰ ਮੁਸਲਮਾਨ ਹੋਣਾ ਜ਼ਰੂਰੀ ਹੈ, ਹੋਰ ਵਿਦਵਾਨ ਅਤੇ ਕੁਝ ਲੋਕ ਜਿਹੜੇ ਦੇਖਭਾਲ ਕਰਨ ਲਈ ਮੁਸਲਮ ਭਾਈਚਾਰੇ ਚੋਂ ਲਏ ਹੋਏ ਲੋਕ ਸ਼ਾਮਲ ਹੁੰਦੇ ਹਨ। ਇਹਨਾਂ ਦੇਖਭਾਲ ਕਰਨ ਵਾਲੇ ਮੁਤਵਾਲੀਆ ਸ਼ਾਮਲ ਹੁੰਦੇ ਹਨ, ਮਤਲਬ ਜੋ ਜਾਇਦਾਦ ਪ੍ਰਬੰਧਨ ਦੀ ਨਿਗਰਾਨੀ ਕਰਦੇ ਹਨ। ਇਹ ਸਾਰੇ ਮੁਸਲਮਾਨ ਹੋਣੇ ਹੀ ਚਾਹੀਦੇ ਹਨ। ਭਾਰਤ ਵਿੱਚ ਵਕਫ ਸੰਪਤੀਆਂ ਦਾ ਸ਼ਾਸਨ ਵਰਤਮਾਨ ਵਿੱਚ ਉੱਨੀ ਸੌ ਪਚਾਨਵੇਂ ਦੇ ਵਕਫ ਐਕਟ ਦੁਆਰਾ ਕੰਟਰੋਲ ਕੀਤਾ ਜਾਂਦਾ ਹੈ। ਹਾਲਾਂਕਿ ਇਸ ਤੋਂ ਪਹਿਲਾਂ ਬ੍ਰਿਟਿਸ਼ ਬਸਤੀਵਾਦੀ ਸ਼ਾਸਕਾਂ ਦੇ ਅਧੀਨ ਵੀ ਮੁਸਲਮਾਨ ਵਕਫ ਵੈਲੀਡੇਟਿੰਗ ਐਕਟ ਦੇ ਲਾਗੂ ਹੋਣ ਦੇ ਨਾਲ ਉੱਨੀ ਸੌ ਤੇਰਾਂ ਤੋਂ ਬਾਅਦ ਇੱਕ ਕਾਨੂੰਨੀ ਢਾਂਚਾ ਵੀ ਮੌਜੂਦ ਹੈ। ਇਸ ਤੋਂ ਬਾਅਦ ਉੱਨੀ ਸੌ ਤੇਈ ਵਿੱਚ ਮੁਸਲਮਾਨ ਵਕਫ ਐਕਟ ਨੂੰ ਲਾਗੂ ਹੋ ਗਿਆ ਸੀ। ਭਾਰਤ ਨੂੰ ਆਜ਼ਾਦੀ ਮਿਲਣ ਤੋਂ ਬਾਅਦ ਉੱਨੀ ਸੌ ਚੁਰੰਜਾ ਵਿੱਚ ਕੇਂਦਰੀ ਵਕਫ ਐਕਟ ਪਾਸ ਕੀਤਾ ਗਿਆ, ਜਿਸ ਨੂੰ ਅੰਤ ਵਿੱਚ ਇਹਨਾਂ ਜਾਇਦਾਦਾਂ ਦੇ ਸ਼ਾਸਨ ਨੂੰ ਸੁਚਾਰੂ ਬਣਾਉਣ ਲਈ ਉੱਨੀ ਸੌ ਪਚਾਨਵੇਂ ਦੇ ਵਕ ਵਕਫ ਐਕਟ ਦੁਆਰਾ ਬਦਲ ਦਿੱਤਾ ਗਿਆ ਸੀ। ਵਕਫ ਬੋਰਡ ਦੀਆਂ ਜਾਇਦਾਦਾਂ ਦੀ ਸੁਰੱਖਿਆ ਨੂੰ ਮਜ਼ਬੂਤ ਕਰਨ ਲਈ ਐਕਟ ਵਿੱਚ ਆਪਣੀ ਸੋਧ, ਆਖਰੀ ਸੋਧ ਜਿਹੜੀ ਆ ਵੀਹ ਸੌ ਤੇਰਾਂ ਵਿੱਚ ਹੋਈ ਸੀ। ਸੋਧ ਸੋਧ ਨੇ ਕਬਜ਼ੇ ਲਈ ਕੈਦ ਵਰਗੀਆਂ ਸਜ਼ਾਵਾਂ ਪੇਸ਼ ਕੀਤੀਆਂ ਤੇ ਵਕਫ ਜਾਇਦਾਦਾਂ ਦੀ ਵਿਕਰੀ, ਤੋਹਫੇ, ਵਟਾਂਦਰੇ, ਗਿਰਵੀ ਜਾਂ ਤਬਾਦਲੇ ਤੇ ਸਪਸ਼ਟ ਤੌਰ ਤੇ ਪਾਬੰਦੀ ਲਾ ਦਿੱਤੀ ਸੀ। ਇਸ ਨੇ ਗੈਰ ਮੁਸਲਮਾਨਾਂ ਸਮੇਤ ਕਿਸੇ ਵੀ ਵਿਅਕਤੀ ਦੁਆਰਾ ਦਾਨ ਕੀਤੀ ਜਾਇਦਾਦ ਨੂੰ ਸ਼ਾਮਲ ਕਰਨ ਲਈ ਵਕਫ ਦਾ ਦਾਇਰਾ ਵੀ ਵਿਸ਼ਾਲ ਕਰ ਦਿੱਤਾ ਸੀ। ਪਰ ਮੌਜੂਦਾ ਬਿੱਲ ਇਸ ਵਿਵਸਥਾ ਨੂੰ ਉਲਟਾ ਕਰ ਦੇਵੇਗਾ। ਭਾਰਤ ਦੇ ਸੰਵਿਧਾਨ ਦੇ ਨਿਰਮਾਤਾ ਜਿਹੜੇ ਨੇ, ਉਹਨਾਂ ਦੀ ਉਹਨਾਂ ਦੀ ਪਛਾਣ ਅਤੇ ਸੱਭਿਆਚਾਰ ਨੂੰ ਸੁਰੱਖਿਅਤ ਰੱਖਣ ਦੇ ਉਦੇਸ਼ ਨਾਲ ਧਾਰਮਿਕ ਘੱਟ ਗਿਣਤੀਆਂ ਲਈ ਵਿਸ਼ੇਸ਼ ਕਈ ਚੀਜ਼ਾਂ, ਵਿਵਸਥਾਵਾਂ ਪ੍ਰਦਾਨ ਕੀਤੀਆਂ ਸਨ। ਭਾਰਤ ਦੇ ਸੰਵਿਧਾਨ ਦੀ ਧਾਰਾ ਛੱਬੀ ਘੱਟ ਗਿਣਤੀਆਂ ਨੂੰ ਧਾਰਮਿਕ ਤੇ ਚੈਰੀਟੇਬਲ ਸੰਸਥਾਵਾਂ ਬਣਾਉਣ ਅਤੇ ਉਹਨਾਂ ਨੂੰ ਚਲਾਉਣ ਦੀ ਇਜਾਜ਼ਤ ਦਿੰਦੀ ਹੈ। ਇਸ ਤੋਂ ਇਲਾਵਾ ਰਾਜ ਨੂੰ ਵਿਆਹ, ਤਲਾਕ, ਵਿਰਾਸਤ ਅਤੇ ਪਰਿਵਾਰਕ ਸੰਬੰਧਾਂ ਦੇ ਖੇਤਰਾਂ ਵਿੱਚ ਧਾਰਮਿਕ ਘੱਟ ਗਿਣਤੀਆਂ ਦੇ ਨਿੱਜੀ ਮਾਮਲਿਆਂ ਵਿੱਚ ਦਖਲ ਦੇਣ ਦੀ ਇਜਾਜ਼ਤ ਨਹੀਂ ਹੈ। ਹੁਣ ਇਸ ਬਿੱਲ ਦੇ ਅਨੁਸਾਰ ਵਕਫ ਦੇ ਸ਼ਾਸਨ ਨੂੰ ਬੋਰਡਾਂ ਤੋਂ ਰਾਜ ਸਰਕਾਰਾਂ ਵਿੱਚ ਤਬਦੀਲ ਕਰਨ ਦੇ ਉਦੇਸ਼ ਨਾਲ ਚਾਲੀ ਤੋਂ ਵੱਧ ਸੋਧਾਂ ਦਾ ਪ੍ਰਸਤਾਵ ਰੱਖਿਆ ਗਿਆ ਹੈ, ਜਦੋਂ ਕਿ ਵਕਫ ਬੋਰਡ ਦੇ ਮੈਂਬਰਾਂ ਤੇ ਉਹਨਾਂ ਦੇ ਸੀ ਈ ਓਜ਼ ਲਈ ਇਸ ਵੇਲੇ ਮੁਸਲਮ ਹੋਣਾ ਬਹੁਤ ਜ਼ਰੂਰੀ ਹੈ। ਪਰ ਜਿਹੜਾ ਪ੍ਰਸਤਾਵਿਤ ਸੋਧ ਬਿੱਲ ਹੈ, ਉਹਦੇ ਵਿੱਚ ਹੁਣ ਗੈਰ ਮੁਸਲਮਾਨਾਂ ਨੂੰ ਵੀ ਮੈਂਬਰ ਵਜੋਂ ਸ਼ਾਮਲ ਹੋਣ ਦੀ ਆਗਿਆ ਦਿੱਤੀ ਜਾ ਰਹੀ ਹੈ। ਦੂਜੇ ਧਾਰਮਿਕ ਅਤੇ ਚੈਰੀਟੇਬਲ ਟਰਸਟਾਂ ਦੇ ਮਾਮਲੇ ਵਿੱਚ ਹਾਲਾਂਕਿ ਸੀ ਈ ਓ ਉਹਨਾਂ ਦੇ ਆਪਣੇ ਧਰਮ ਨਾਲ ਸੰਬੰਧਿਤ ਹੋਣਾ ਲਾਜ਼ਮੀ ਹੁੰਦਾ ਹੈ, ਯਾਨੀ ਕਿ ਕਿਸੇ ਮੰਦਰ, ਗੁਰਦੁਆਰੇ ਦਾ ਪ੍ਰਬੰਧ ਚਲਾਉਣ ਵਾਲਾ ਮੁਖੀ ਜੇ ਗੁਰਦੁਆਰਾ ਹੈ ਤਾਂ ਉਹਦਾ ਮੁਖੀ ਸਿੱਖ ਹੋਣਾ ਜ਼ਰੂਰੀ ਹੈ, ਜੇ ਕੋਈ ਹਿੰਦੂ ਹੈ ਤੇ ਉਹਦਾ ਮੰਦਰ ਹੈ ਤਾਂ ਉਹਦਾ ਮੁਖੀ ਹਿੰਦੂ ਹੋਣਾ ਜ਼ਰੂਰੀ ਹੈ। ਵਕ ਪਰ ਮੁਸਲਮਾਨਾਂ ਦੇ ਨਾਲ ਇਸ ਮਾਮਲੇ 'ਚ ਥੋੜ੍ਹੀ ਜ਼ਿਆਦਤੀ ਹੋ ਰਹੀ ਹੈ ਕਿ ਉਹਨਾਂ ਦਾ ਸੀ ਈ ਓ ਮੁਸਲਮਾਨ ਦੀ ਥਾਂ ਕੋਈ ਹੋਰ ਵੀ ਹੋ ਸਕਦਾ ਹੈ। ਵਕਫ ਐਕਟ ਇਹ ਲਾਜ਼ਮੀ ਕਰਦਾ ਹੈ ਕਿ ਵਕਫ ਜਾਇਦਾਦਾਂ ਦੇ ਵਿਵਾਦਾਂ ਦਾ ਨਿਪਟਾਰਾ ਇੱਕ ਨਿਆਂਇਕ ਅਧਿਕਾਰੀ, ਇੱਕ ਸਿਵਲ ਸਰਵਿਸ ਅਧਿਕਾਰੀ ਅਤੇ ਮੁਸਲਮ ਕਾਨੂੰਨ ਦੇ ਮਾਹਰ ਦੇ ਨਾਲ ਰਾਜ ਦੁਆਰਾ ਗਠਿਤ ਟ੍ਰਿਬਿਊਨਲ ਦੁਆਰਾ ਕੀਤਾ ਜਾਣਾ ਚਾਹੀਦਾ ਹੈ। ਇਹ ਅਦਾਲਤ ਦੇ ਸਮਾਨ ਹੀ ਹੁੰਦਾ ਹੈ, ਪਰ ਸਿਰਫ ਵਕਫ ਨਾਲ ਸੰਬੰਧਿਤ ਮਾਮਲਿਆਂ ਨਾਲ ਹੀ ਨਜਿੱਠਦਾ ਹੈ। ਨਵੇਂ ਬਿੱਲ ਦੇ ਤਹਿਤ ਟ੍ਰਿਬਿਊਨਲ ਦੇ ਫੈਸਲੇ ਨੂੰ ਹੁਣ ਹਾਈ ਕੋਰਟਾਂ ਵਿੱਚ ਵੀ ਚੁਣੌਤੀ ਦਿੱਤੀ ਜਾ ਸਕਦੀ ਹੈ। ਮੌਜੂਦਾ ਕਾਨੂੰਨਾਂ ਦੇ ਤਹਿਤ ਟ੍ਰਿਬਿਊਨਲ ਦੇ ਫੈਸਲੇ ਅੰਤਮ ਹੁੰਦੇ ਸਨ। ਮੁਸਲਮ ਕਾਨੂੰਨ ਦੇ ਮਾਹਰ ਕਹਿੰਦੇ ਨੇ ਕਿ ਜਿਹੜਾ ਇਹ ਪ੍ਰਸਤਾਵ ਆ, ਇਹਦੇ ਤਹਿਤ ਹੁਣ ਟ੍ਰਿਬਿਊਨਲ ਨੂੰ ਜਿਹੜਾ ਵਾ ਇਹਦੇ ਵਿੱਚੋਂ ਹਟਾ ਦਿੱਤਾ ਜਾਏਗਾ। ਭਾਰਤ ਦੇ ਘੱਟ ਗਿਣਤੀ ਮਾਮਲਿਆਂ ਦੇ ਮੰਤਰਾਲੇ ਦੇ ਸਾਬਕਾ ਅਧਿਕਾਰੀ ਸੈਯਦ ਮਹਿਬੂਬ ਅਖਤਰ ਨੇ ਕਿਹਾ ਹੈ ਕਿ ਵਕਫ ਟ੍ਰਿਬਿਊਨਲ ਨਿਯਮਤ ਅਦਾਲਤਾਂ ਤੋਂ ਬੋਝ ਘੱਟ ਕਰਨ ਲਈ ਜਾਂ ਹਟਾਉਣ ਲਈ ਬਣਾਇਆ ਗਿਆ ਸੀ। ਉੱਨੀ ਸੌ ਤੇਰਾਂ ਦੇ ਸੋਧ ਨੂੰ ਤਿਆਰ ਕਰਨ ਵਾਲੇ ਅਖਤਰ ਨੇ ਕਿਹਾ ਕਿ ਇਹ ਵਿਚਾਰ ਇੱਕ ਨਿਆਂਇਕ ਸੰਸਥਾ ਨੂੰ ਅਦਾਲਤਾਂ ਵਾਂਗ ਮਜ਼ਬੂਤ ਬਣਾਉਣਾ ਸੀ, ਜਿਸ ਵਿੱਚ ਸਿਰਫ ਵਕਫ ਮਾਮਲਿਆਂ ਦਾ ਫੈਸਲਾ ਕਰਨ ਦਾ ਹੀ ਇੱਕ ਕੰਮ ਹੋਵੇ। ਅੰਕੜੇ ਦਰਸਾਉਂਦੇ ਹਨ ਕਿ ਟ੍ਰਿਬਿਊਨਲ ਵਿੱਚ ਹੁਣ ਵੀ ਚਾਲੀ ਹਜ਼ਾਰ ਨੌ ਸੌ ਇਕਵੰਜਾ ਕੇਸ ਪੈਂਡਿੰਗ ਪਏ ਹੋਏ ਹਨ, ਜਿਨ੍ਹਾਂ ਵਿੱਚੋਂ ਨੜਿਨਵੇਂ ਸੌ ਬਤਾਲੀ ਕੇਸ ਮੁਸਲਮ ਭਾਈਚਾਰੇ ਵੱਲੋਂ ਵਕਫ ਦੇ ਪ੍ਰਬੰਧ ਕਰਨ ਵਾਲੀਆਂ ਸੰਸਥਾਵਾਂ ਦੇ ਖਿਲਾਫ ਵੀ ਦਾਇਰ ਕੀਤੇ ਹੋਏ ਹਨ। ਇੱਕ ਹੋਰ ਪ੍ਰਸਤਾਵ ਜਿਸ ਨੇ ਮੁਸਲਮ ਭਾਈਚਾਰੇ ਨੂੰ ਚਿੰਤਤ ਵਿੱਚ ਕੀਤਾ ਹੋਇਆ ਹੈ, ਉਹ ਹੈ ਉਪਭੋਗਤਾਵਾਂ ਦੁਆਰਾ ਵਕਫ ਨੂੰ ਵਿੱਚੋਂ ਹਟਾਉਣਾ। ਦਹਾਕਿਆਂ ਤੱਕ, ਇੱਥੋਂ ਤੱਕ ਕਿ ਸਦੀਆਂ ਤੋਂ ਵਰਤੋਂ ਕਰਕੇ ਇਹਨਾਂ ਨੂੰ ਵਕਫ ਸੰਪਤੀਆਂ ਹੀ ਮੰਨਿਆ ਜਾਂਦਾ ਹੈ, ਪਰ ਇਹਨਾਂ ਕੋਲ ਰਸਮੀ ਦਸਤਾਵੇਜ਼ ਨਹੀਂ ਹੁੰਦੇ। ਮਾਹਰਾਂ ਅਨੁਸਾਰ ਸੱਠ ਫੀਸਦੀ ਤੱਕ ਵਕਫ ਬੋਰਡ ਦੀਆਂ ਸੰਪਤੀਆਂ ਇਸ ਸ਼੍ਰੇਣੀ ਵਿੱਚ ਆਉਂਦੀਆਂ ਹਨ। ਕਾਨੂੰਨੀ ਮਾਹਰ ਮੁਸਤਫਾ ਨੇ ਕਿਹਾ ਕਿ ਕਈ ਵਕਫ ਪੰਜ ਸੌ ਤੋਂ ਛੇ ਸੌ ਸਾਲ ਪੁਰਾਣੇ ਹਨ, ਇਸ ਲਈ ਉਚਿਤ ਦਸਤਾਵੇਜ਼ ਹੋ ਹੀ ਨਹੀਂ ਸਕਦੇ। ਮੁਸਤਫਾ ਨੇ ਕਿਹਾ ਕਿ ਮੁਸਲਮਾਨਾਂ ਨੂੰ ਡਰ ਹੈ ਕਿ ਉਹਨਾਂ ਦੇ ਕਬਰਸਤਾਨ, ਮਸੀਤਾਂ ਅਤੇ ਸਕੂਲ ਹੁਣ ਕਾਨੂੰਨੀ ਵਿਵਾਦਾਂ ਦੇ ਅਧੀਨ ਹੋਣਗੇ। ਬਿੱਲ ਅਨੁਸਾਰ ਵਕਫ ਵਜੋਂ ਪਛਾਣੀ ਜਾਂਦੀ ਸਰਕਾਰੀ ਜਾਇਦਾਦ ਨੂੰ ਵਕਫ ਮੰਨਿਆ ਜਾਣਾ ਬੰਦ ਹੋ ਜਾਏਗਾ। ਭਾਰਤ ਵਿੱਚ ਇੱਕ ਧਾਰਮਿਕ ਸੰਗਠਨ ਜਮਾਤੇ ਇਸਲਾਮੀ ਹਿੰਦ ਦੇ ਉਪ ਪ੍ਰਧਾਨ ਮਲਕ ਮੋਤਸਿਮ ਖਾਨ ਦਾ ਕਹਿਣਾ ਹੈ ਕਿ ਵਕਫ ਵਕਫ ਜਾਇਦਾਦਾਂ ਦਾ ਪਹਿਲਾਂ ਹੀ ਕੇਂਦਰ ਤੇ ਰਾਜ ਸਰਕਾਰਾਂ ਦੀ ਨਿਗਰਾਨੀ ਹੇਠ ਕਾਨੂੰਨ ਦੁਆਰਾ ਹੀ ਕੰਟਰੋਲ ਕੀਤੀਆਂ ਜਾਂਦੀਆਂ ਹਨ। ਹਰ ਚੀਜ਼ ਨੂੰ ਕਾਨੂੰਨ ਤੇ ਸਰਕਾਰ ਦੀ ਨਿਗਰਾਨੀ ਦੇ ਹੇਠ ਹੀ ਅੰਤਮ ਰੂਪ ਦਿੱਤਾ ਜਾਂਦਾ ਹੈ। ਖਾਨ ਨੇ ਕਿਹਾ ਕਿ ਸਮੱਸਿਆ ਸਰਕਾਰ ਦੇ ਦਿਮਾਗ ਦੀ ਹੈ। ਸਰਕਾਰ ਨੇ ਵਕਫ ਬੋਰਡਾਂ ਵਿੱਚ ਵਿਭਿੰਨਤਾ ਦੀ ਘਾਟ, ਕਥਿਤ ਭ੍ਰਿਸ਼ਟਾਚਾਰ ਅਤੇ ਵਕਫ ਸੰਪਤੀਆਂ ਦੀ ਅਟਲਤਾ ਦਾ ਹਵਾਲਾ ਦਿੱਤਾ ਹੈ। ਇਹਦਾ ਮਤਲਬ ਇਹ ਹੈ ਕਿ ਪ੍ਰਸਤਾਵਿਤ ਸੋਧਾਂ ਪਿੱਛੇ ਕੁਝ ਕਾਰਨਾਂ ਵਜੋਂ ਵਕਫ ਜਾਇਦਾਦ ਵਿੱਚ ਕੋਈ ਬਦਲਾਅ ਨਹੀਂ ਕੀਤਾ ਜਾ ਸਕਦਾ। ਇਹ ਬਿੱਲ ਵਕਫ ਬਾਡੀਜ਼ ਤੋਂ ਕਬਜ਼ਿਆਂ ਵਿਰੁੱਧ ਕੇਸ ਦਰਜ ਕਰਨ ਦੀ ਸ਼ਕਤੀ ਵੀ ਖੋਹ ਲੈਂਦਾ ਹੈ। ਸਰਕਾਰੀ ਅੰਕੜਿਆਂ ਦੇ ਅਨੁਸਾਰ ਘੱਟੋ ਘੱਟ ਅਠਵੰਜਾ ਹਜ਼ਾਰ ਨੌ ਸੌ ਉਨੱਤੀ ਵਕਫ ਜਾਇਦਾਦਾਂ ਤੇ ਗੈਰ ਕਾਨੂੰਨੀ ਕਬਜ਼ਾ ਕੀਤਾ ਹੋਇਆ ਹੈ। ਇਹ ਵੀ ਸੱਚ ਹੈ ਕਿ ਬਹੁਤ ਸਾਰੇ ਮੁਸਲਮ ਵਿਦਵਾਨ ਤੇ ਕਾਰਕੁਨ ਇਹ ਵੀ ਮੰਨਦੇ ਹਨ ਕਿ ਵਕਫ ਬੋਰਡਾਂ ਵਿੱਚ ਜਿਹੜਾ ਕੁਪ੍ਰਬੰਧ ਅਤੇ ਭ੍ਰਿਸ਼ਟਾਚਾਰ ਵੀ ਫੈਲਿਆ ਹੈ, ਜਿਸ ਕਾਰਨ ਆਮਦਨ ਜਿਹੜੀ ਆ ਬਹੁਤ ਘੱਟ ਹੁੰਦੀ ਆ। ਬਿੱਲ ਪੇਸ਼ ਹੋਣ ਤੋਂ ਬਾਅਦ ਘੱਟ ਗਿਣਤੀ ਮਾਮਲਿਆਂ ਦੇ ਮੰਤਰੀ ਕਿਰਨ ਰਿਜੀਜੂ ਨੇ ਕਿਹਾ ਹੈ ਕਿ ਸੋਧ ਬਿੱਲ ਨੂੰ ਲੈ ਕੇ ਜਨ ਗਲਤ ਜਾਣਕਾਰੀ ਫੈਲਾਈ ਜਾ ਰਹੀ ਹੈ। ਮੰਤਰੀ ਨੇ ਕਿਹਾ ਹੈ ਕਿ ਰਿਪੋਰਟਾਂ ਅਨੁਸਾਰ ਕੁਝ ਵਰਗ ਝੂਠਾ ਪ੍ਰਚਾਰ ਕਰ ਰਹੇ ਹਨ ਕਿ ਸਰਕਾਰ ਮੁਸਲਮਾਨਾਂ ਦੀ ਜ਼ਮੀਨ ਤੇ ਕਬਜ਼ਾ ਕਰਨਾ ਚਾਹੁੰਦੀ ਹੈ। ਇਸ ਨੂੰ ਜਲਦੀ ਤੋਂ ਜਲਦੀ ਰੋਕਣਾ ਚਾਹੀਦਾ ਹੈ। ਕਈ ਮੁਸਲਮ ਸੰਗਠਨਾਂ ਨੇ ਮੇਰੇ ਕੋਲ ਵੀ ਪਹੁੰਚ ਕੀਤੀ ਹੈ ਅਤੇ ਬਿੱਲ ਦਾ ਸਮਰਥਨ ਕੀਤਾ ਹੈ, ਕਿਉਂਕਿ ਇਹ ਬਿੱਲ ਜਿਹੜਾ ਭੈੜੇ ਪ੍ਰਬੰਧ ਤੇ ਗੈਰ ਕਾਨੂੰਨੀ ਜ਼ਮੀਨੀ ਕਬਜ਼ਿਆਂ ਨਾਲ ਨਜਿੱਠਦਾ ਹੈ। ਉਹਨੇ ਕਿਹਾ ਕਿ ਬਿੱਲ ਨੂੰ ਪੇਸ਼ ਕਰਨ ਪਿੱਛੇ ਕੇਂਦਰ ਦਾ ਇਰਾਦਾ ਚੰਗਾ ਹੈ ਅਤੇ ਅਸੀਂ ਕਮੇਟੀ ਵੱਲੋਂ ਮਿਲੇ ਹੰਗਾਰੇ ਨੂੰ ਵੇਖਾਂਗੇ। ਜਮੀਅਤ ਉਲੇਮਾ ਏ ਹਿੰਦ ਦੇ ਪ੍ਰਧਾਨ ਅਰਸ਼ਦ ਮਦਨੀ ਨੇ ਬਿਹਾਰ ਦੀ ਰਾਜਧਾਨੀ ਪਟਨਾ ਵਿੱਚ ਇੱਕ ਇਕੱਠ ਨੂੰ ਸੰਬੋਧਨ ਕਰਦਿਆਂ ਕਿਹਾ ਹੈ ਕਿ ਭਾਰਤ ਦੇ ਧਰਮ ਨਿਰਪੱਖ ਸੰਵਿਧਾਨ ਵਿੱਚ ਮੁਸਲਮਾਨਾਂ ਨੂੰ ਕੁਰਾਨ ਅਤੇ ਸੁੰਨਤ ਦੇ ਆਧਾਰ ਤੇ ਨਿੱਜੀ ਕਾਨੂੰਨਾਂ ਦੀ ਪਾਲਣਾ ਕਰਨ ਦੀ ਪੂਰੀ ਆਜ਼ਾਦੀ ਦਿੱਤੀ ਹੋਈ ਹੈ। ਮਦਨੀ ਨੇ ਵਕਫ਼ ਬੋਰਡ ਬਾਰੇ ਪ੍ਰਧਾਨ ਮੰਤਰੀ ਦੇ ਤਾਜ਼ਾ ਬਿਆਨ ਤੇ ਹੈਰਾਨੀ ਪ੍ਰਗਟਾਈ, ਜਿਸ ਵਿੱਚ ਮੋਦੀ ਨਰਿੰਦਰ ਮੋਦੀ ਨੇ ਦਾਅਵਾ ਕੀਤਾ ਸੀ ਕਿ ਸੰਵਿਧਾਨ ਵਿੱਚ ਵਕਫ਼ ਲਈ ਕੋਈ ਥਾਂ ਹੀ ਨਹੀਂ ਹੈ। ਜੇ ਪ੍ਰਧਾਨ ਮੰਤਰੀ ਨੇ ਅੱਜ ਵਕਫ਼ ਬਾਰੇ ਇਹ ਕਿਹਾ ਹੈ ਤੇ ਕੱਲ੍ਹ ਨੂੰ ਇਹ ਵੀ ਦਾਅਵਾ ਕਰ ਸਕਦਾ ਹੈ ਕਿ ਸੰਵਿਧਾਨ ਵਿੱਚ ਨਮਾਜ਼, ਵਰਤ, ਹੱਜ ਤੇ ਜ਼ਕਾਤ ਦਾ ਕੋਈ ਜ਼ਿਕਰ ਨਹੀਂ, ਇਸ ਲਈ ਇਹਨਾਂ ਤੇ ਪਾਬੰਦੀ ਲਾ ਦੇਣੀ ਚਾਹੀਦੀ ਹੈ। ਹੁਣ ਸਵਾਲ ਇਹ ਪੈਦਾ ਹੁੰਦਾ ਹੈ ਕਿ ਮੁਸਲਿਮ ਜਥੇਬੰਦੀਆਂ ਵਕਫ਼ ਸੁਧਾਰ ਬਿੱਲ ਦਾ ਵਿਰੋਧ ਕਰ ਕਿਉਂ ਰਹੀਆਂ ਹਨ? ਮੁਸਲਿਮ ਨੇਤਾਵਾਂ ਤੇ ਕਾਰਕੁਨਾਂ ਦਾ ਇਹ ਕਹਿਣਾ ਹੈ ਕਿ ਤਬਦੀਲੀਆਂ ਦਾ ਉਦੇਸ਼ ਮੁਸਲਮਾਨਾਂ ਦੇ ਸੰਵਿਧਾਨਕ ਤੌਰ ਤੇ ਗਰੰਟੀਸ਼ੁਦਾ ਅਧਿਕਾਰਾਂ ਨੂੰ ਆਪਣੇ ਅਦਾਰਿਆਂ ਨੂੰ ਚਲਾਉਣ ਤੋਂ ਹਟਾਉਣਾ ਹੈ ਅਤੇ ਹਜ਼ਾਰਾਂ ਏਕੜ ਜ਼ਮੀਨ ਨੂੰ ਜ਼ਬਤ ਕਰਨ ਦੇ ਮਨਸੂਬੇ ਬਣਾਏ ਜਾ ਰਹੇ ਹਨ। ਨਵੀਂ ਦਿੱਲੀ ਦੀ ਸੋਸ਼ਲ ਸਾਇੰਸ ਦੀ ਵਿਦਿਆਰਥਣ, ਜਿਹੜੀ ਖੁਦ ਅਠਾਰਾਂ ਸਾਲ ਉਮਰ ਦੀ ਹੈ, ਸਾਦੀਆ ਖਾਨ, ਉਸਨੇ ਕਿਹਾ ਹੈ ਕਿ ਇਸ ਵੇਲੇ ਹਰ ਜਗ੍ਹਾ ਵਕਫ ਸੰਪਤੀਆਂ ਨਾਲ ਪ੍ਰਬੰਧਨ ਦੇ ਮੁੱਦੇ ਤਾਂ ਹਨ, ਪਰ ਇਹਦਾ ਮਤਲਬ ਇਹ ਤਾਂ ਨਹੀਂ ਕਿ ਮੁਸਲਮਾਨਾਂ ਨੂੰ ਇਹਨਾਂ ਸੰਸਥਾਵਾਂ ਤੋਂ ਤੇ ਉਹਨਾਂ ਦੇ ਧਾਰਮਿਕ ਅਧਿਕਾਰਾਂ ਤੋਂ ਪੂਰੀ ਤਰ੍ਹਾਂ ਵਾਂਝਾ ਕਰ ਦਿੱਤਾ ਜਾਵੇ, ਇਹ ਅਧਿਕਾਰ ਉਹਨਾਂ ਕੋਲ ਖੋਹ ਲਏ ਜਾਣ। ਇੱਥੇ ਬਿਹਤਰ ਸੁਧਾਰਾਂ ਦੀ ਲੋੜ ਜ਼ਰੂਰ ਹੈ, ਪਰ ਹਿੱਸੇਦਾਰਾਂ ਦੀ ਸਲਾਹ ਤੋਂ ਬਿਨਾਂ ਨਹੀਂ। ਉਸਨੇ ਕਿਹਾ ਕਿ ਮੁਸਲਿਮ ਭਾਈਚਾਰੇ ਦੇ ਮੈਂਬਰਾਂ ਨਾਲ ਸੋਧਾਂ ਤੇ ਸਲਾਹ ਨਹੀਂ ਕੀਤੀ ਗਈ ਹੈ। All India Muslim Personal Law Board ਦੇ ਬੁਲਾਰੇ ਕਮਾਲ ਫਾਰੂਕੀ, ਜੋ ਭਾਰਤ ਵਿੱਚ ਇਸਲਾਮਿਕ ਕਾਨੂੰਨ ਦੀ ਰਾਖੀ ਲਈ ਕੰਮ ਕਰਦੇ ਹਨ, ਖਾਨ ਸਾਹਿਬ ਨਾਲ ਇਸ ਗੱਲ ਨਾਲ ਸਹਿਮਤ ਹਨ। ਉਹਨਾਂ ਕਿਹਾ ਹੈ ਕਿ ਸਰਕਾਰ ਦਾ ਮਕਸਦ ਭ੍ਰਿਸ਼ਟਾਚਾਰ ਤੇ ਭੈੜੇ ਪ੍ਰਬੰਧ ਨੂੰ ਖਤਮ ਕਰਨਾ ਨਹੀਂ ਹੈ, ਸਗੋਂ ਉਹਨਾਂ ਸਾਰੀਆਂ ਸੰਸਥਾਵਾਂ ਨੂੰ ਢਾਹ ਦੇਣਾ ਹੈ ਜੋ ਮੁਸਲਮਾਨਾਂ ਦੀ ਬਿਹਤਰੀ ਲਈ ਯੋਗਦਾਨ ਪਾ ਰਹੀਆਂ ਹਨ। ਰਹਿਮਾਨ, ਜੋ ਜਾਮੀਆ ਮਿਲੀਆ ਇਸਲਾਮੀ ਯੂਨੀਵਰਸਿਟੀ ਵਿੱਚ ਪੜ੍ਹਾਉਂਦਾ ਹੈ, ਨੇ ਮੁਸਲਮਾਨਾਂ ਨੂੰ ਨਿਸ਼ਾਨਾ ਬਣਾਏ ਜਾਣ ਦੇ ਖਤਰਿਆਂ ਬਾਰੇ ਵੀ ਦੱਸਿਆ। ਉਹਨਾਂ ਨੇ ਕਿਹਾ ਕਿ ਉੱਤਰ ਪ੍ਰਦੇਸ਼ ਵਰਗੇ ਸਟੇਟਾਂ ਵਿੱਚ ਰਾਜ ਸਰਕਾਰ, ਜੋ ਮੁਸਲਮਾਨਾਂ ਨਾਲ ਦੁਸ਼ਮਣੀ ਰੱਖੀ ਹੋਈ ਹੈ, ਮੁਸਲਮਾਨ ਪੂਜਾ ਸਥਾਨਾਂ ਦੀ ਪਾਲਣਾ ਕਰਨ ਲਈ ਸੋਧਾਂ ਦੀ ਵਰਤੋਂ ਕਰ ਸਕਦੀ ਹੈ, ਕਿਉਂਕਿ ਬਹੁਤ ਸਾਰੀਆਂ ਮਸਜਿਦਾਂ ਕੋਲ ਜ਼ਮੀਨੀ ਰਿਕਾਰਡ ਨਹੀਂ ਹੋ ਸਕਦੇ। ਉੱਤਰ ਪ੍ਰਦੇਸ਼ ਚਾਲੀ ਮਿਲੀਅਨ ਮੁਸਲਮਾਨਾਂ ਦਾ ਘਰ ਹੈ ਅਤੇ ਦੇਸ਼ ਵਿੱਚ ਵਕਫ ਜ਼ਮੀਨ ਦਾ ਸਭ ਤੋਂ ਵੱਡਾ ਬੈਂਕ ਰੱਖਦਾ ਹੈ। ਅੰਕੜੇ ਦਰਸਾਉਂਦੇ ਹਨ ਕਿ ਉੱਤਰ ਪ੍ਰਦੇਸ਼ ਵਿੱਚ ਇੱਕ ਲੱਖ ਬਾਹਠ ਹਜ਼ਾਰ ਦੋ ਸੌ ਉਨੱਤੀ ਵਕਫ ਬੋਰਡ ਦੀਆਂ ਸੰਪਤੀਆਂ ਹਨ। ਰਾ ਭਾਰਤੀ ਜਨਤਾ ਪਾਰਟੀ ਦੇ ਮੁੱਖ ਮੰਤਰੀ ਯੋਗੀ ਆਦਿੱਤਿਆਨਾਥ ਦੁਆਰਾ ਜਿਹੜਾ ਸਟੇਟ ਹੈ ਇਹਨੂੰ ਚਲਾਇਆ ਜਾਂਦਾ ਹੈ, ਜਿਸ ਦੇ ਸ਼ਾਸਨ ਵਿੱਚ ਮੁਸਲਮਾਨਾਂ ਨੇ ਕਥਿਤ ਤੌਰ ਤੇ ਸੰਸਥਾਗਤ ਪੱਖਪਾਤ ਅਤੇ ਧਰੁਵੀਕਰਨ ਨੂੰ ਵਧਾਇਆ ਦੱਸਿਆ ਹੈ। ਸ਼ਿਕਵਾਏ ਹਿੰਦ ਭਾਰਤੀ ਮੁਸਲਮਾਨਾਂ ਦਾ ਸਿਆਸੀ ਭਵਿੱਖ ਦੇ ਲੇਖਕ ਮੁਜੀਬੁਰ ਰਹਿਮਾਨ ਦਾ ਕਹਿਣਾ ਹੈ ਕਿ ਵਕਫ ਸੰਸਥਾਵਾਂ ਨੂੰ ਸੁਧਾਰਾਂ ਦੀ ਲੋੜ ਤਾਂ ਹੈ, ਪਰ ਉਹ ਨਹੀਂ ਜੋ ਭਾਰਤੀ ਜਨਤਾ ਪਾਰਟੀ ਪੇਸ਼ ਕਰ ਰਹੀ ਹੈ।
ਮੇਰਾ ਵਿਚਾਰ ਇਹ ਹੈ ਕਿ ਸ਼ਾਸਨ ਦੇ ਨਜ਼ਰੀਏ ਤੋਂ ਸੁਧਾਰ ਦੀ ਲੋੜ ਹੈ। ਮੌਜੂਦਾ ਕਾਨੂੰਨਾਂ ਵਿੱਚ ਇਹ ਸੁਧਾਰ ਸੰਭਵ ਹੋ ਸਕਦਾ ਹੈ। ਵਕਫ਼ ਬੋਰਡਾਂ ਦੇ ਸਾਬਕਾ ਐਡੀਟਰ ਫਾਰੂਕੀ ਨੇ ਵੀ ਕਿਹਾ ਹੈ ਕਿ ਸਰਕਾਰ ਦਾ ਉਦੇਸ਼ ਆਪਣੇ ਬਹੁਗਿਣਤੀ ਵੋਟ ਬੈਂਕ ਨੂੰ ਅਪੀਲ ਕਰਨ ਲਈ ਸਭ ਤੋਂ ਵੱਡੀ ਘੱਟ ਗਿਣਤੀ ਨੂੰ ਅਪਮਾਨਿਤ ਕਰਨਾ ਹੈ। ਇਹ ਪੂਰੇ ਦੇਸ਼ ਦਾ ਧਰੁਵੀਕਰਨ ਕਰਨ ਦੀ ਇੱਕ ਯੋਜਨਾ ਹੈ। ਕਾਨੂੰਨੀ ਮਾਹਰ ਮੁਸਤਫਾ ਨੇ ਕਿਹਾ ਕਿ ਪ੍ਰਸਤਾਵਿਤ ਸੋਧਾਂ ਵਕਫ਼ ਬੋਰਡਾਂ ਦੀਆਂ ਸ਼ਕਤੀਆਂ ਨੂੰ ਬਹੁਤ ਘੱਟ ਕਰ ਸਕਦੀਆਂ ਹਨ। ਉਹਨਾਂ ਨੇ ਚੇਤਾਵਨੀ ਦਿੱਤੀ ਕਿ ਵਕਫ਼ ਪ੍ਰਸ਼ਾਸਨ ਦੀ ਕੁਸ਼ਲਤਾ ਵਿੱਚ ਸੁਧਾਰ ਕਰਨ ਦੀ ਬਾਏ ਬਜਾਏ ਪ੍ਰਸਤਾਵ ਵਿਰੋਧੀ ਦਿਸ਼ਾ ਵਿੱਚ ਜਾ ਸਕਦੇ ਹਨ। ਬਹੁਤ ਸਾਰੇ ਲੋਕ ਵਿਅੰਗਾਤਮਕ ਤਰੀਕਿਆਂ ਨਾਲ ਇਹ ਮੰਨਦੇ ਹਨ ਕਿ ਵਕਫ਼ ਬੋਰਡ ਵਿੱਚ ਕੁਝ ਨਿੱਜੀ ਮੁਸਲਮ ਸੰਸਥਾਵਾਂ ਵੀ ਹਨ। ਵਕਫ਼ ਬੋਰਡ ਸਰਕਾਰ ਦੀਆਂ ਵਿਧਾਨਕ ਸੰਸਥਾਵਾਂ ਹਨ। ਕੁਝ ਚੁਣੇ ਹੋਏ ਲੋਕਾਂ ਨੂੰ ਛੱਡ ਕੇ ਵਕਫ਼ ਬੋਰਡ ਦੇ ਲਗਭਗ ਸਾਰੇ ਹੀ ਮੈਂਬਰ ਸਰਕਾਰ ਦੁਆਰਾ ਹੀ ਨਾਮਜ਼ਦ ਕੀਤੇ ਜਾਂਦੇ ਹਨ। ਸਰਕਾਰੀ ਅੰਕੜੇ ਦੱਸਦੇ ਹਨ ਕਿ ਨੌ ਲੱਖ ਚਾਲੀ ਹਜ਼ਾਰ ਏਕੜ ਵਿੱਚ ਜਿਹੜੀਆਂ ਇਹ ਜਿਹੜੀ ਜਗ੍ਹਾ ਹੈ ਇੰਨੇ ਏਕੜਾਂ ਵਿੱਚ, ਉਹਦੇ ਵਿੱਚ ਅੱਠ ਲੱਖ ਤੇ ਸੱਤ ਹਜ਼ਾਰ ਦੇ ਕਰੀਬ ਜਾਇਦਾਦਾਂ ਸੰਪਤੀਆਂ ਹਨ। ਇਹਨਾਂ ਸੰਪਤੀਆਂ ਦੀ ਕੀਮਤ ਲਗਭਗ ਚੌਦਾਂ ਬਿਲੀਅਨ ਅਮਰੀਕੀ ਡਾਲਰ ਹੋਣ ਦਾ ਅਨੁਮਾਨ ਹੈ। ਜ਼ਿਆਦਾਤਰ ਜਾਇਦਾਦਾਂ ਪੱਛਮੀ ਬੰਗਾਲ, ਉੱਤਰ ਪ੍ਰਦੇਸ਼, ਕੇਰਲ, ਆਂਧਰਾ ਪ੍ਰਦੇਸ਼ ਤੇ ਕਰਨਾਟਕ ਵਰਗੇ ਰਾਜਾਂ ਵਿੱਚ ਹਨ। ਮਾਹਰਾਂ ਅਨੁਸਾਰ ਇਹਨਾਂ ਸੰਪਤੀਆਂ ਦੀ ਇੱਕ ਵੱਡੀ ਗਿਣਤੀ ਸ਼ਹਿਰੀ ਖੇਤਰਾਂ ਵਿੱਚ ਹੈ, ਖਾਸ ਤੌਰ ਤੇ ਸ਼ਹਿਰ ਦੇ ਕੇਂਦਰਾਂ ਵਿੱਚ, ਅਤੇ ਇਹਨਾਂ ਦਾ ਬਾਜ਼ਾਰੀ ਮੁੱਲ ਉਹਨਾਂ ਦੇ ਕਿਤਾਬੀ ਮੁੱਲ ਤੋਂ ਵੀ ਕਈ ਗੁਣਾ ਵੱਧ ਹੈ। ਉਦਾਹਰਨ ਲਈ ਜਸਟਿਸ ਰਜਿੰਦਰ ਸੱਚਰ ਦੀ ਅਗਵਾਈ ਵਾਲੀ ਅਸਮਾਨਤਾ ਬਾਰੇ ਦੋ ਹਜ਼ਾਰ ਛੇ ਦੀ ਸੱਚਰ ਕਮੇਟੀ ਦੀ ਰਿਪੋਰਟ ਵਿੱਚ ਪਾਇਆ ਗਿਆ ਸੀ ਕਿ ਇਕੱਲੀ ਨਵੀਂ ਦਿੱਲੀ ਵਿੱਚ ਹੀ ਵਕਫ਼ ਬੋਰਡ ਦੀਆਂ ਸੰਪਤੀਆਂ ਦੀ ਕੀਮਤ ਸੱਤ ਸੌ ਵੀਹ ਮਿਲੀਅਨ ਡਾਲਰ ਤੋਂ ਵੱਧ ਹੋ ਗਈ ਹੈ। ਹਾਲਾਂਕਿ ਇਹਨਾਂ ਸੰਪਤੀਆਂ ਦੇ ਕਾਫੀ ਆਕਾਰ ਦੇ ਅਤੇ ਮੁੱਲ ਦੇ ਬਾਵਜੂਦ ਉਹਨਾਂ ਦੇ ਸਾਲਾਨਾ ਆਮਦਨ ਜਿਹੜੀ ਆ ਉਹ ਸਿਰਫ ਸਾਢੇ ਉੱਨੀ ਮਿਲੀਅਨ ਹੀ ਹੁੰਦੀ ਹੈ, ਜੋ ਕਿ ਲਗਭਗ ਦੋ ਪੁਆਇੰਟ ਸੱਤ ਪਰਸੈਂਟ ਬਣਦੀ ਹੈ। ਦੋ ਹਜ਼ਾਰ ਦੀ ਛੇ ਦੋ ਹਜ਼ਾਰ ਛੇ ਦੀ ਰਿਪੋਰਟ ਤੋਂ ਬਾਅਦ ਵਕਫ਼ ਦੀਆਂ ਸੰਪਤੀਆਂ ਦਾ ਕੋਈ ਨਵੇਂ ਸਿਰੇ ਤੋਂ ਮੁਲਾਂਕਣ ਜਿਹੜਾ ਉਹ ਨਹੀਂ ਕੀਤਾ ਗਿਆ, ਪਰ ਦੇਸ਼ ਵਿੱਚ ਜ਼ਮੀਨ ਦੇ ਮੁੱਲ ਕਾਫੀ ਵੱਧ ਗਏ ਹਨ ਅਤੇ ਜਿਹੜੇ ਵਿਸ਼ਲੇਸ਼ਕ ਨੇ ਉਹ ਉਮੀਦ ਕਰਦੇ ਨੇ ਕਿ ਵਕਫ਼ ਬੋਰਡ ਦੀਆਂ ਸੰਪਤੀਆਂ ਜਿਹੜੀਆਂ ਨੇ ਉਹਨਾਂ ਦੀਆਂ ਕੀਮਤਾਂ ਵਿੱਚ ਵੀ ਹੁਣ ਬਹੁਤ ਸਾਰਾ ਵਾਧਾ ਹੋ ਚੁੱਕਿਆ ਹੋਵੇਗਾ। ਇਹ ਸੀ ਜੀ ਸਾਡਾ ਅੱਜ ਦਾ ਤੀਸਰੀ ਅੱਖ ਪ੍ਰੋਗਰਾਮ, ਜਿਹੜਾ ਮੁਸਲਮਾਨਾਂ ਦੇ ਵਕਫ਼ ਬੋਰਡ ਨੂੰ ਲੈ ਕੇ ਨਵੇਂ ਬਣਾਏ ਜਾ ਰਹੇ ਕਾਨੂੰਨ ਦੇ ਉੱਤੇ ਚਰਚਾ ਕਰਨ ਲਈ ਅਸੀਂ ਤੁਹਾਡੇ ਨਾਲ ਸਾਂਝਾ ਕੀਤਾ। ਤੁਹਾਡਾ ਬਹੁਤ ਧੰਨਵਾਦ। ਸਤਿ ਸ਼੍ਰੀ ਅਕਾਲ।